ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ, ਜਿਹੜੇ ਆਪਣੇ ਚੈਨਲ ਨੂੰ ਦੇਖਦੇ ਨੇ ਬਾਈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਵੀਰੇ। ਤਾਂ ਆਪਣੇ ਕੋਲੇ ਅੱਜ ਬੱਕਰੀਆਂ ਆਈਆਂ ਸੀ ਬਾਈ ਜੀ, ਦੇਖ ਸਕਦੇ ਹੋ ਕਿ ਬਹੁਤ top ਦੇ ਵਿੱਚ ਆਹ ਦੇਖ ਸਕੋ ਵੀਰੇ, ਦੋ ਛੇਲੀਆਂ ਨੇ, ਪਹਿਲੇ ਸੂਏ ਪਰਸੋਂ ਹੋਈ ਹੋਈ ਆ ਵੀਰੇ, ਚਾਰ ਦੰਦ ਦੇਖ ਸਕਦੇ ਹੋਗੇ। ਠੀਕ ਹੈ ਜੀ। ਇਹ ਵੀ ਕਿਸੇ ਬਾਈ ਨੂੰ ਵੀਰੇ ਲੋੜ ਹੋਵੇ ਤਾਂ ਆਪਾਂ ਜ਼ਰੂਰ ਸੰਪਰਕ ਕਰਿਓ ਸਾਡੇ ਨਾਲ। ਆਹ ਦੇਖੋ ਜੀ, ਆਹ ਲੋਹੇ ਰੰਗ ਦੇ ਵਿੱਚ ਆ ਗਈ ਇੱਕ ਆਹ ਬੱਕਰੀ ਵੀਰੇ, ਆਹ ਦੇਖੋ। ਬਾਕੀ ਇਹ ਬਾਈ ਪਹੁੰਚਿਆ ਸੀਗਾ ਜੀ ਆਪਣੇ ਕੋਲੇ, ਇਹਨੂੰ ਵੀ ਚਾਹੀਦੀਆਂ ਨੇ ਬੱਕਰੀਆਂ, ਤਾਂ ਮਤਲਬ ਇਹ ਵੀ ਦੇਖ ਰਿਹਾ ਸੀਗਾ, ਚਲੋ ਮੌਕੇ ਦੀ ਬਾਈ ਜੀ ਇਹ ਪਹੁੰਚ ਗਿਆਗਾ। ਆਹ ਬੱਕਰੀਆਂ ਜਿਵੇਂ ਵੱਡੀਆਂ ਵੀਰੇ ਆਪਣੇ ਕੋਲੇ ਆ ਰਹੀਆਂ ਨੇ, ਇਹ ਬੱਕਰੀ ਸੂਣ ਨੂੰ ਤਿਆਰ ਆ ਬਾਈ ਜੀ, ਦੇਖੋ ਦੇਖ ਸਕਦੇ ਹੋਗੇ, ਬਿਲਕੁਲ ਸਾਫ ਸੁਥਰੀਆਂ ਬੱਕਰੀਆਂ ਨੇ ਵੀਰੇ। ਆਹ ਜਿਵੇਂ ਆਹ ਲਾਲ ਲੋਹੀ ਬਾਈ ਦੇਖੋ, ਇਹ ਵੀ ਬੱਕਰੀ ਬਹੁਤ ਸਾਫ ਆ ਵੀਰੇ। ਜੇ ਕਿਸੇ ਬਾਈ ਨੂੰ ਲੋੜ ਹੋਵੇ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰੇ ਵੀਰੇ। ਆ ਦੇਖੋ ਵੀਰੇ, ਸਾਰੀਆਂ ਬੱਕਰੀਆਂ ਵੀਰੇ ਆਪਣੇ ਕੋਲੇ ਸੇਲ ਨੇਗੀਆਂ। ਆਹ ਬੱਕਰੀਆਂ ਬਹੁਤ top ਦੀਆਂ ਨੇ ਬਾਈ ਜੀ, ਦੇਖ ਸਕਦੇ ਹੋਗੇ। ਜਿਵੇਂ ਆਹ ਵੱਡੀ ਬੱਕਰੀ ਹੋ ਗਈ ਵੀਰੇ, ਦੇਖੋ।
ਇਹ ਕਾਠ ਵਾਲੀਆਂ ਬੱਕਰੀਆਂ ਨੇ ਬਾਈ ਵਧੀਆ।
ਹਾਂ ਜੀ, ਆਹ ਦੇਖੋ ਬਾਈ ਜੀ, ਦੇਖ ਸਕਦੇ ਹੋ ਵੀਰੇ, ਕੰਨਾਂ ਕੁੰਨਾਂ ਦੀ ਲੈਂਥ ਤਾਂ ਬੱਕਰੀ ਬਹੁਤ top ਦੇ ਵਿੱਚ ਆ ਵੀਰੇ, ਬਹੁਤ ਹੀ ਸਾਫ ਸੁਥਰੀ ਆ ਬਾਈ ਜੀ। ਕਿਸੇ ਬਾਈ ਨੂੰ ਲੋੜ ਹੋਵੇ ਵੀਰੇ ਕਨੈਕਟ ਜ਼ਰੂਰ ਕਰਿਓ ਸਾਡੇ ਨਾਲ, ਜਾਇਜ਼ ਰੇਟ ਹੋਣਗੇ ਬਾਈ ਜੀ ਬਿਲਕੁਲ ਹੀ। ਆਹ ਦੇਖ ਸਕਦੇ ਹੋ, ਫੰਡਰ ਪਾਠਾ ਵੀਰੇ, ਹਜੇ ਚਾਰ ਦੰਦ। ਆਹ ਦੇਖੋ, ਕੱਦ ਬਹੁਤ ਜ਼ਿਆਦਾ ਆ ਵੀਰੇ, ਚੈੱਕ ਕਰ ਸਕਦੇ ਹੋ ਬਾਈ, ਚਿੱਟੀ ਅੱਖ ਦੇ ਵਿੱਚ ਬਿਲਕੁਲ top top ਕੁਆਲਿਟੀ ਦੇ ਵਿੱਚ ਆ ਬਾਈ। ਇਹ ਅਜੇ ਹੁਣ ਭਰਾਉਣੀ ਆ ਬਾਈ ਜੀ, ਸਵਾ ਸਾਲ ਦੀ ਹੋ ਗਈ ਇਹ, ਦੇਖ ਸਕਦੇ ਹੋ ਵੀਰੇ, ਬਹੁਤ ਸੋਹਣੀ ਪੱਠ ਆ ਗਈ ਕਾਲੇ ਰੰਗ ਦੇ ਵਿੱਚ ਬਾਈ ਜੀ। ਜਿਵੇਂ ਇਹ ਲੋਹੀਆਂ ਬੱਕਰੀਆਂ ਨੇ ਬਾਈ ਆਪਣੇ ਕੋਲੇ, ਕਾਲੀਆਂ ਲੋਹੀਆਂ ਕਹਿੰਦੇ ਨੇ ਵੀਰੇ, ਇਹ ਬੱਕਰੀਆਂ ਲੋਹੇ ਰੰਗ ਚ ਆ ਗਈਆਂ। ਆਹ ਦੇਖੋ ਜੀ, ਜਿਵੇਂ ਆਹ ਪੱਠ ਆ ਬਾਈ, ਇਹ ਦੋ ਬੱਚੇ ਨੇ ਇਹਦੇ ਥੱਲੇ, ਸੂਈ ਹੋਈ ਆ, ਦੋਨੇ ਹੀ ਛੇਲੀਆਂ ਨੇ ਬਾਈ। ਛੇਲੀਆਂ ਵੀ ਵੀਰੇ ਬਹੁਤ top ਦੀਆਂ ਨੇ, ਦੇਖੋ ਇੱਧਰ ਆਹ ਦੇਖ ਸਕਦੇ ਹੋ ਬਾਈ। ਇਹ ਵੀ ਬਾਈ ਆਪਣੇ ਨਾਲ ਫੋਨ ਤੇ ਕਨੈਕਟ ਕਰ ਲਿਓ ਬਾਈ, ਜਿਹਨੂੰ ਬਾਈ ਨੂੰ ਲੋੜ ਹੋਵੇ ਤਾਂ ਜਰੂਰ ਵੀਰੇ ਮਾਲ ਮਿਲੂਗਾ। ਬੱਕਰੀਆਂ ਜਿੰਨੀਆਂ ਮਰਜ਼ੀ ਲੋੜ ਹੋਵੇ ਬਾਈ ਜਰੂਰ ਦਵਾਂਗੇ। ਦਸ ਵੀਹ ਪੰਦਰਾਂ ਬੱਕਰੀਆਂ ਤੋਂ ਬਾਈ ਤਾਂ ਮਿਲ ਜਾਣਗੀਆਂ ਬਾਈ ਜੀ, ਬੱਕਰੀਆਂ ਵਧੀਆ ਦਵਾਂਗੇ ਵੀਰੇ top ਦੇ ਵਿੱਚ। ਅੱਜ ਆਪਣੇ ਕੋਲੇ ਅੱਠ ਕੁ ਬੱਕਰੀਆਂ ਆਈਆਂ ਸੀ, ਆ ਦੇਖ ਸਕਦੇ ਹੋ ਵੀਰੇ, ਆ ਦੇਖੋ ਜੀ। ਰੇਟ ਬਾਈ ਜੀ ਮੌਕੇ ਤੇ ਕਰ ਲਾਂਗੇ। ਬਾਕੀ ਆਪਣੇ ਕੋਲੇ ਆ ਭੇਡਾਂ ਦੀ ਵੀਰੇ ਟੰਡੀ ਆਈ ਆ ਦਸ ਦੀ, ਬਹੁਤ ਭੇਡਾਂ ਕੰਮ ਦੀਆਂ ਨੇ ਬਾਈ, ਆ ਦੇਖ ਸਕਦੇ ਹੋ ਵੀਰੇ,
ਭੇਡਾਂ ਵੀ
ਆ ਦੇਖ ਸਕਦੇ ਹੋ ਵੀਰੇ।
ਇੱਧਰ ਨੂੰ ਫੜ ਲਾ ਬਾਈ ਇੱਧਰ ਨੂੰ ਐ ਨੂੰ ਕਰ ਲਾ।
ਹਾਂ ਜੀ ਬਿਲਕੁਲ, ਆ ਦਸ ਭੇਡਾਂ ਨੇ ਬਾਈ ਜੀ, ਇਹਨਾਂ ਥੱਲੇ ਚਾਰ ਲੇਲੇ ਵੀ ਨੇ ਬਾਈ ਵੱਡੇ, ਤਾਂ ਕਿਸੇ ਬਾਈ ਨੂੰ ਲੋੜ ਹੋਵੇ ਨਵੀਆਂ ਛੱਤਰੀਆਂ ਨੇ ਬਾਈ ਜੀ, ਦੇਖ ਸਕਦੇ ਹੋਗੇ। ਆਜੋ ਉਹਨਾਂ ਨੂੰ ਕਰਦੇ ਭੰਤ ਮੜੀਆਂ ਵੀਰੇ। ਭੇਡਾਂ ਬਿਲਕੁਲ ਵੱਡੀਆਂ ਨੇ ਬਾਈ, top ਦੇ ਵਿੱਚ ਨੇ, ਨਵੇਂ ਦੰਦ ਨੇ ਬਾਈ ਜੀ, ਦੇਖੋ ਇਹ ਦਸ ਭੇਡਾਂ ਨੇ ਬਾਈ ਜੀ, ਦੇਖੋ ਜੀ।
ਆ ਸੱਸੇ ਨੇ ਨਹੀਂ ਬਾਈ ਨਾਲ ਆ ਨਾਲ ਸੱਸੇ
ਹਾਂ ਜੀ ਹਾਂ ਬਾਈ ਜੀ, ਇਹ ਅੱਜ ਇਹ ਭਾਈ ਬਾਈ ਤੋਂ ਹੀ ਲਈਆਂ ਨੇ ਵੀਰੇ।
top ਦੇ ਲੇਲੇ ਨੇ, top ਦੇ ਲੇਲੇ ਨੇ ਵੀਰੇ, ਕੋਈ ਇਹ ਨਹੀਂ ਹੈਗਾ ਬੁੱਢੀਆਂ ਨੇ, ਪੂਰੀਆਂ ਛੱਤਰੀਆਂ ਭੇਡਾਂ ਨੇ।
ਹਾਂਜੀ ਹਾਂ, ਬੁੱਢੀਆਂ ਨਵੀਆਂ ਭੇਡ ਲੇਲੀਆਂ ਨੇ ਬਿਲਕੁਲ ਨਵੀਆਂ ਛੱਤਰੀਆਂ ਨੇ ਵੀਰੇ। ਦੇਖ ਸਕਦੇ ਹੋਗੇ ਨਵੀਆਂ ਮੂੰਹ ਸਿਰ ਦੀਆਂ, ਚਿੱਟੇ ਮੂੰਹ ਵਾਲੀਆਂ ਵੀਰੇ, ਕਾਲੀਆਂ ਕਜਲੀਆਂ ਭੇਡਾਂ ਨੇ। ਆ ਦੇਖੋ ਜੀ, ਦੇਖੋ ਜੀ ਬਾਈ ਜੀ, ਚਾਰ ਲੇਲੇ ਨੇ ਬਾਈ, ਬਾਕੀ ਛੇ ਭੇਡਾਂ ਇਹਨਾਂ ਵਿੱਚੋਂ ਗੱਭਣਾਂ ਨੇ ਵੀਰੇ।
ਕਜਲਾ ਮਾਲ ਆ ਬਾਈ, ਕਜਲਾ ਪਿਓਰ ਕਜਲੀਆਂ ਨੇ। ਨਕੌੜੇ ਦੇਖ ਲਾ ਤੋਤਿਆਂ ਵਰਗੇ ਨੇ
ਹਾਂ ਜੀ ਹਾਂ, ਬਿਲਕੁਲ ਬਾਈ ਜੀ।
ਬਾਈ ਦੀਆਂ ਭੇਡਾਂ ਸਿਰੇ ਦੀਆਂ ਸਾਂਭੀਆਂ ਹੋਈਆਂ
ਹਾਂਜੀ ਹਾਂ ਵੀਰੇ, ਭੇਡਾਂ ਹੀ ਬਹੁਤ top ਦੀਆਂ ਨੇ ਬਾਈ ਜੀ, ਦੇਖ ਸਕਦੇ ਹੋ। ਕਿਸੇ ਬਾਈ ਨੂੰ ਲੋੜ ਹੋਵੇ ਵੀਰੇ, ਆਪਾਂ ਭੇਡਾਂ ਵੀ ਦੇ ਦਾਂਗੇ।
ਆ ਨਾਲ ਬਾਈ। ਆ ਲੇਲੇ ਨੇ ਸੱਸੇ ਦੇਖੋ ਚਾਰ
ਹਾਂਜੀ ਹਾਂ, ਇਹ ਵੀ ਅੱਜ ਹੀ ਪਹੁੰਚੀਆਂ ਨੇ ਬਾਈ ਆਪਣੇ ਕੋਲੇ।
ਜੀ।
ਤਾਂ ਦੇਖ ਸਕਦੇ ਹੋ ਬਾਈ ਕੈਮਰਾ ਮਾਰ ਕੇ, ਭੇਡਾਂ ਸਾਰੀਆਂ top 'ਚ ਨੇ ਵੀਰੇ, ਵੱਡੀਆਂ ਭੇਡਾਂ ਨੇਗੀਆਂ। ਕੱਲੀ ਕੱਲੀ ਭੇਡ ਤੇ ਬਾਈ ਕੈਮਰਾ ਮਾਰ ਕੇ ਦਿਖਾ ਦੇ ਬਾਈ ਨੂੰ। ਬਾਕੀ ਰੇਟ ਰੂਟ ਦੀ ਕੋਈ ਗੱਲ ਨਹੀਂ ਵੀਰੇ, ਬਾਕੀ ਮੌਕੇ ਤੇ ਆਪਾਂ ਰੇਟ ਕਰ ਲਾਂਗੇ, ਠੀਕ ਹੈ ਜੀ। ਆ ਬਹੁਤ ਵਧੀਆ ਭੇਡ ਆ ਵੀਰੇ, ਦੇਖੋ ਵੱਡੀਆਂ ਭੇਡਾਂ ਨੇ ਬਾਈ, ਦਸ ਭੇਡਾਂ ਨੇ ਬਾਈ, ਚਾਰ ਬੱਚੇ ਨੇ ਇਹਨਾਂ ਮਗਰ, ਵੱਡੇ ਹੀ ਬੱਚੇ ਨੇ ਬਾਈ ਜੀ। ਕਿਸੇ ਵੀ ਬਾਈ ਨੂੰ ਲੋੜ ਹੋਵੇ ਵੀਰੇ, ਆਪਣੇ ਨਾਲ ਫੋਨ ਤੇ ਕਨੈਕਟ ਕਰ ਸਕਦਾ, ਭੇਡਾਂ ਵੀ ਦੇ ਦਾਂਗੇ ਬਾਈ। ਬੱਕਰੀਆਂ ਦਾ ਤਾਂ ਆਪਣਾ ਨਿੱਤ ਦਾ ਹੀ ਕੰਮ ਆ ਵੀਰੇ।
ਸਹੀ ਗੱਲ, ਭੇਡਾਂ ਦਾ ਵੀ ਕੋਈ ਚਾਹਵਾਨ ਹੁੰਦਾ।
ਚਾਹ ਮਾਨ ਵੀਰੇ, ਭੇਡਾਂ ਦਾ ਵੀ, ਭੇਡਾਂ ਵੀ ਦਵਾਂਗੇ ਬਾਈ। ਬਾਕੀ ਭੇਡਾਂ ਵੱਡੀਆਂ ਨੇ ਵੀਰੇ, ਸਾਰੀਆਂ ਛੱਤਰੀਆਂ ਨੇ, ਨਵੀਆਂ ਨਵੇਂ ਦੰਦਾਂ 'ਚ ਨੇ ਬਾਈ ਜੀ, ਦੇਖ ਸਕਦੇ ਹੋ ਬਿਲਕੁਲ। ਭੇਡਾਂ ਬਹੁਤ top ਦੇ ਵਿੱਚ ਨੇ ਵੀਰੇ। ਕਿਸੇ ਬਾਈ ਨੂੰ ਲੋੜ ਹੋਵੇ ਤਾਂ ਭੇਡਾਂ ਵੀ ਬਾਈ ਜ਼ਰੂਰ ਦਵਾਂਗੇ।